ਆਪਣਾ ਨਾਮ ਦੱਸ ਕੇ।
ਹਾਂਜੀ।
ਸਰ, ਆਪਣਾ ਨਾਮ ਦੱਸ ਕੇ ਤੇ ਆਈਡੀ ਕਾਰਡ। ਜੀ ਸਰ।
ਜੀ ਸਰ, ਜੀ।
ਹਾਂਜੀ।
ਆਪਣਾ ਨਾਮ ਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਥੋੜੀ ਡਿਟੇਲਿੰਗ।
ਹਾਂਜੀ, ਹਾਂਜੀ। ਮੈਂ doctor Arvinder Soina, Chairman and Chief Surgeon, Medanta Institute of Liver Transplantation, ਤੇ ਅ, ਅਸੀਂ ਅੱਜ ਇੱਥੇ ਮਿਲ ਰਹੇ ਹਾਂ। ਮੇਦਾਂਤਾ ਹਸਪੀਟਲ ਤੇ ਹਰਤੇਜ ਹਸਪੀਟਲ ਕੋਲੈਬੋਰੇਟ ਕਰ ਰਹੇ ਨੇ ਤੇ ਇੱਕ ਐਡਵਾਂਸਡ liver diseases ਦੇ ਟ੍ਰੀਟਮੈਂਟ ਵਾਸਤੇ liver ਕਲੀਨਿਕ ਸ਼ੁਰੂ ਕਰ ਰਹੇ ਹਾਂ ਜੀ। ਸੋ ਅੰਮ੍ਰਿਤਸਰ ਨਾਲ ਸਾਡੀ ਬਹੁਤ ਪੁਰਾਣੀ ਐਸੋਸੀਏਸ਼ਨ ਹੈ। ਇੱਥੇ ਕਈ ਸੌ ਲੋਕ ਸਾਡੇ ਕੋਲੋਂ ਟ੍ਰਾਂਸਪਲਾਂਟ ਕਰਾ ਕੇ ਗਏ ਨੇ ਆਪਣੀ ਸੀਰੀਅਸ liver disease ਵਾਸਤੇ ਤੇ liver ਕੈਂਸਰ ਵਾਸਤੇ। ਉਹਨਾਂ ਚੋਂ ਕੁਝ ਲੋਕਾਂ ਨੂੰ ਅਸੀਂ ਬੁਲਾਇਆ ਹੋਇਆ ਹੈ, ਜਿਹੜੇ ਹੁਣ ਤਿੰਨ ਸਾਲ, ਪੰਜ ਸਾਲ, ਦਸ, ਪੰਦਰਾਂ ਸਾਲ ਹੋ ਗਏ ਟ੍ਰਾਂਸਪਲਾਂਟ ਨੂੰ ਤੇ ਉਹ ਲੋਕ ਆਪਣੀ ਲਾਈਫ ਨਾਰਮਲ ਲੀਡ ਕਰ ਰਹੇ ਨੇ। ਤੇ ਇਹੀ ਅਨਾਉਂਸ ਕਰਨਾ ਸੀ ਕਿ ਇਹ liver ਕਲੀਨਿਕ ਹੁਣ ਚਾਲੂ ਹੋ ਗਈ ਹੈ ਫॉर ਐਡਵਾਂਸ liver ਟ੍ਰੀਟਮੈਂਟ, ਤਾਂ ਕਿ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ ਤੇ ਨੇੜੇ ਏਰੀਆਜ਼ ਜਿਹੜੇ ਹੈਗੇ ਪੰਜਾਬ ਦੇ ਜਿਹੜੇ ਲੋਕ ਨੇ, ਉਹ liver ਟ੍ਰੀਟਮੈਂਟ ਅਵੇਲ ਕਰ ਪਾਣ। ਕੰਸਲਟੇਸ਼ਨ ਇੱਥੇ ਹੀ ਹੋ ਜਾਏ, ਚਾਹੇ ਆਪਰੇਸ਼ਨ ਤੇ ਚਾਹੇ ਦਵਾਈਆਂ ਦੀ ਲੋੜ ਹੈ ਤੇ ਉਹਦੇ ਪਹਿਲੇ ਵੀ ਕੰਸਲਟੇਸ਼ਨ ਹੋ ਜਾਏਗੀ ਤੇ ਆਪਰੇਸ਼ਨ ਦੇ ਬਾਅਦ ਵੀ ਫਾਲੋ ਅਪ ਵੀ ਹੋ ਜਾਏਗਾ। ਤੇ ਦੂਸਰੀ ਚੀਜ਼ ਹੈ ਕਿ ਮੈਂ ਕਹਿਣਾ ਚਾਹਾਂਗਾ ਕਿ liver disease ਦੀ ਪ੍ਰੀਵੈਂਸ਼ਨ ਦਾ ਥੋੜਾ ਅਵੇਅਰਨੈਸ ਪਬਲਿਕ ਨੂੰ ਹੋਣੀ ਚਾਹੀਦੀ ਹੈ ਜੀ। ਤੇ liver disease ਜਿਹੜੀ ਅਡਲਟਸ ਦੇ ਵਿੱਚ ਹੁੰਦੀ ਹੈ, ਉਹ ਚਾਰ ਕਾਰਨ ਹੁੰਦੇ ਆ। ਇੱਕ ਹੁੰਦਾ ਹੈ ਐਲਕੋਹਲਿਕ liver disease, ਜਿਹੜਾ ਐਲਕੋਹਲ ਦਾ ਸੇਵਨ ਜ਼ਿਆਦਾ ਕੀਤਾ ਜਾਵੇ ਤੇ ਉਹਦੇ ਨਾਲ liver ਖਰਾਬ ਹੋ ਜਾਂਦਾ ਹੈ। ਦੂਜਾ non alcoholic fatty liver disease, ਜਿਹੜੀ ਜਿਹੜੇ ਡਾਇਬੀਟਿਕਸ ਹੁੰਦੇ ਨੇ, ਸਪੈਸ਼ਲੀ ਅਨਕੰਟਰੋਲਡ ਡਾਇਬੀਟੀਜ਼ ਨਾਲ ਜਾਂ ਲਿਪਿਡਸ ਦੀ, ਕੋਲੇਸਟ੍ਰੋਲ ਦੀ ਖਰਾਬੀ ਨਾਲ ਜਾਂ ਮੋਟਾਪੇ ਨਾਲ ਜਾਂ ਪੂਅਰ ਲਾਈਫਸਟਾਈਲ ਨਾਲ or a combination of all these factors, ਉਹਦੇ ਨਾਲ ਹੁੰਦੀ ਹੈ। ਤੀਜੀ ਜਿਹੜੀ ਡਿਜ਼ੀਜ਼ liver ਦੀ ਹੁੰਦੀ ਹੈ, ਉਹ ਹੈਪੇਟਾਈਟਿਸ ਸੀ, ਚੌਥਾ ਹੈਪੇਟਾਈਟਿਸ ਬੀ। ਇਹ ਚਾਰੋਂ ਡਿਜ਼ੀਜ਼ਸ ਐਕਚੁਅਲੀ ਪ੍ਰੀਵੈਂਟੇਬਲ ਨੇ। ਐਲਕੋਹਲ ਆਫ ਕੋਰਸ ਜ਼ਿਆਦਾ ਨਾ ਲਿੱਤੀ ਜਾਵੇ, non alcoholic disease, diabetes control ਹੋਵੇ, weight control ਹੋਵੇ, ਲਿਪਿਡਸ ਕੰਟਰੋਲ ਹੋਣ। ਹੈਪੇਟਾਈਟਿਸ ਸੀ ਤੇ ਬੀ ਦਾ ਦਵਾਈਆਂ ਨਾਲ ਇਲਾਜ ਹੈ ਜੇ ਅਰਲੀ ਸਟੇਜ ਤੇ ਪਕੜੀ ਜਾਵੇ, ਤੇ ਹੈਪੇਟਾਈਟਿਸ ਬੀ ਦਾ ਵੈਕਸੀਨੇਸ਼ਨ ਹੈ ਜਿਹੜਾ ਸਭ ਨੂੰ ਲੱਗਣਾ ਚਾਹੀਦਾ। ਸੋ ਇਹ ਤਰੀਕੇ ਨੇ liver disease ਪ੍ਰੀਵੈਂਟ ਕਰਨ ਦੇ। liver disease ਪ੍ਰੀਵੈਂਟ ਕਰਨਾ ਮਤਲਬ liver ਕੈਂਸਰ ਵੀ ਪ੍ਰੀਵੈਂਟ ਕਰਨਾ ਹੁੰਦਾ ਹੈ, ਕਿਉਂਕਿ liver ਕੈਂਸਰ liver ਦੀ ਖਰਾਬੀ ਦੇ ਵਿੱਚ ਹੀ ਪੈਦਾ ਹੁੰਦਾ ਹੈ। ਤੇ ਜੇ ਇਹ liver disease ਵੱਧ ਜਾਵੇ, ਫਿਰ ਇਹ ਵੀ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਹੈ ਕਿ liver ਟ੍ਰਾਂਸਪਲਾਂਟ ਬਹੁਤ ਹੀ ਸਕਸੈਸਫੁਲ ਆਪਰੇਸ਼ਨ ਹੈ ਤੇ liver ਟ੍ਰਾਂਸਪਲਾਂਟ ਨਾਲ ਜ਼ਿੰਦਗੀ, ਬੰਦੇ ਦੀ ਜ਼ਿੰਦਗੀ ਤੇ ਬੰਦੇ ਦੀ ਫੈਮਿਲੀ ਦੀ ਜ਼ਿੰਦਗੀਆਂ ਚੇਂਜ ਹੁੰਦੀਆਂ ਨੇ। ਉਹ ਤੁਸੀਂ ਆਪਣੇ ਸਾਹਮਣੇ ਦੇਖਿਆ ਹੀ ਹੈ। ਸੋ liver ਟ੍ਰਾਂਸਪਲਾਂਟ ਕਿਸ ਤਰ੍ਹਾਂ ਹੁੰਦਾ ਹੈ? liver ਟ੍ਰਾਂਸਪਲਾਂਟ ਹੁੰਦਾ ਹੈ ਕਿ ਇੱਕ ਡੋਨਰ ਚਾਹੀਦਾ ਹੁੰਦਾ liver ਦਾ। ਉਹ ਜੇ ਬ੍ਰੇਨ ਡੈਡ ਪਰਸਨ ਹੋਵੇ, ਯਾਨੀ ਕਿ ਆਈਸੀਯੂ ਦੇ, ਨਿਊਰੋ ਆਈਸੀਯੂ ਦੇ ਵਿੱਚ ਬ੍ਰੇਨ ਦੀ ਇੰਜਰੀ ਹੋ ਨਾਲ ਉਹ ਪਏ ਹੋਏ ਨੇ, ਇਲਾਜ ਨਾਲ ਠੀਕ ਨਹੀਂ ਹੋਏ, ਬ੍ਰੇਨ ਡੈਥ ਹੋ ਗਈ ਤੇ ਫੈਮਿਲੀ ਉਹਨਾਂ ਦੇ ਆਰਗਨਸ ਡੋਨੇਟ ਕਰ ਸਕਦੀ ਹੈ, ਉਹਨੂੰ ਕਹਿੰਦੇ ਕੈਡਾਵਰਿਕ ਡੋਨੇਸ਼ਨ। ਦੂਜਾ ਹੁੰਦਾ ਹੈ ਲਿਵਿੰਗ ਪਰਸਨ ਆਪਣਾ ਅੱਧਾ liver ਦਿੰਦਾ ਹੈ, ਉਹਨੂੰ ਕਹਿੰਦੇ ਲਿਵਿੰਗ ਡੋਨੇਸ਼ਨ। ਇੰਡੀਆ ਦੇ ਵਿੱਚ ਅੱਸੀ ਪਰਸੈਂਟ ਪਚਾਸੀ ਪਰਸੈਂਟ ਲਿਵਿੰਗ ਡੋਨੇਸ਼ਨ ਹੁੰਦੀ ਹੈ ਤੇ ਦਸ ਪੰਦਰਾਂ ਵੀਹ ਪਰਸੈਂਟ ਡਿਸੀਜ਼ਡ ਡੋਨੇਸ਼ਨ ਹੁੰਦੀ ਹੈ ਔਰ ਕੈਡਾਵਰਿਕ ਡੋਨੇਸ਼ਨ ਹੁੰਦੀ ਹੈ। ਤੇ ਲਿਵਿੰਗ ਡੋਨਰ ਹੋਣਾ ਫੈਮਿਲੀ ਦਾ ਜ਼ਰੂਰੀ ਹੈ, ਅਠਾਰਾਂ ਤੋਂ ਪਚਵੰਜਾ ਏਜ ਹੋਵੇ, ਓਵਰਵੇਟ ਨਾ ਹੋਣ ਤੇ ਬਲੱਡ ਗਰੁੱਪ ਮੈਚਿੰਗ ਹੋਵੇ। ਤੇ ਇਹੋ ਜਿਹੇ ਇਨਸਾਨ ਆਪਣਾ ਅੱਧਾ liver ਦੇ ਕੇ ਪੰਜ ਛੇ ਦਿਨ ਚ ਘਰ ਚਲੇ ਜਾਂਦੇ ਆ, ਡਿਸਚਾਰਜ ਹੋ ਜਾਂਦੇ ਆ। ਮਹੀਨੇ ਚ ਉਹਨਾਂ ਦੀ ਲਾਈਫ ਨਾਰਮਲ ਆ ਜਾਂਦੀ ਹੈ, ਕੋਈ ਦਵਾਈਆਂ ਨਹੀਂ ਚੱਲਦੀਆਂ, ਕੋਈ ਫੋਲੋ ਅਪ ਨਹੀਂ ਚੱਲਦਾ। ਤਾਂ living donation is completely safe. ਤੇ ਅੱਜ ਕੱਲ੍ਹ ਅਸੀਂ ਰੋਬੋਟਿਕ ਸਰਜਰੀ ਨਾਲ ਬਿਨਾਂ ਸਕਾਰ ਦੇ ਲਿਵਿੰਗ ਡੋਨੇਸ਼ਨ liver ਦੀ ਕਰਨੇ ਆ। ਉਹ ਪੇਸ਼ੈਂਟ ਜਿਨ੍ਹਾਂ ਨੇ ਕਰਾਈ ਹੈ, ਉਹ ਵੀ ਇੱਥੇ ਹੈਗੇ ਨੇ। ਤੇ ਪੇਸ਼ੈਂਟ ਦਾ ਕਿਸ ਤਰ੍ਹਾਂ ਹੁੰਦਾ ਹੈ? ਪੇਸ਼ੈਂਟ ਨੂੰ ਪੂਰਾ liver ਅਸੀਂ ਕੱਢ ਦਿੰਨੇ ਆ ਤੇ ਰਾਈਟ ਸਾਈਡ ਦਾ ਜਿਹੜਾ ਡੋਨਰ ਦਾ liver ਹੈ, ਉਹ ਲਗਾ ਦਿੰਨੇ ਆ। ਉਹਦੇ ਬਾਅਦ ਦਸ ਪੰਦਰਾਂ ਦਿਨ ਚ ਉਹਨਾਂ ਦਾ ਡਿਸਚਾਰਜ ਹੋ ਜਾਂਦਾ ਹੈ, ਦੋ ਮਹੀਨੇ ਚ ਉਹਨਾਂ ਦੀ ਲਾਈਫ ਨਾਰਮਲ ਆ ਜਾਂਦੀ ਹੈ। ਹਰ ਤਰੀਕੇ ਨਾਲ ਚੱਲਣਾ ਫਿਰਨਾ, ਖਾਣਾ ਪੀਣਾ, personal life, working, travelling, driving, ਹਰ ਚੀਜ਼ ਬੰਦਾ ਕਰ ਸਕਦਾ ਹੈ। ਲੇਕਿਨ ਇੱਕ ਜਾਂ ਦੋ ਦਵਾਈ ਹਮੇਸ਼ਾ ਖਾਣੀ ਪੈਂਦੀ ਹੈ ਤੇ ਫਾਲੋ ਅਪ ਵੀ ਕਰਨਾ ਪੈਂਦਾ ਹੈ, ਲੇਕਿਨ ਲਾਈਫ ਨਾਰਮਲ ਚੱਲਦੀ ਹੈ। ਤੁਸੀਂ ਪੰਜ ਛੇ ਲੋਕਾਂ ਨੂੰ ਮਿਲਿਓ ਅੱਜ ਤੇ ਸਭ ਦੀ ਲਾਈਫ ਨਾਰਮਲ ਚੱਲ ਰਹੀ ਹੈ। ਤੇ ਇਹੀਓ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ ਜਨਤਾ ਤੱਕ, ਤੁਸੀਂ ਇਹ ਪਹੁੰਚਾਓ ਆਪਣੇ ਚੈਨਲ ਦੇ ਦੁਆਰਾ। So thank you very much for being with us.
sir, ਇੱਥੇ Precaution ਕੀ ਕੀ ਲੈਣੇ ਪੈਂਦੇ ਆ?
ਟ੍ਰਾਂਸਪਲਾਂਟ ਦੇ ਬਾਅਦ ਜੀ ਇਸ ਤਰ੍ਹਾਂ ਹੈ ਕਿ ਪਹਿਲੇ ਤਿੰਨ ਮਹੀਨੇ ਥੋੜੇ ਕ੍ਰਿਟੀਕਲ ਹੁੰਦੇ ਆ, ਉਹਦੇ 'ਚ ਇਨਫੈਕਸ਼ਨ ਦਾ ਰਿਸਕ ਹੁੰਦਾ ਹੈ ਤੇ ਉਹ ਥੋੜਾ ਜਿਹਾ ਪ੍ਰੋਟੈਕਟਿਡ ਐਟਮੋਸਫੇਅਰ 'ਚ ਰਹਿਣਾ ਹੁੰਦਾ ਹੈ। ਇਹ ਨਹੀਂ ਹੈ ਕਿ ਆਈਸੀਯੂ ਬਣਾਉਣਾ ਹੈ ਘਰ 'ਚ, ਨਾਰਮਲ ਘਰ ਤੁਸੀਂ ਰਹਿ ਸਕਦੇ ਹੋ, ਲੇਕਿਨ ਬਹੁਤ ਜ਼ਿਆਦਾ ਜਿਹੜਾ ਜਿਹਨੂੰ ਇਨਫੈਕਸ਼ਨ ਹੈ, ਧੂਲ ਮਿੱਟੀ 'ਚ ਨਹੀਂ ਜਾਣਾ। ਜੇ ਕੋਈ ਇਨਫੈਕਸ਼ਨ ਹੈ, ਖਾਂਸੀ ਜ਼ੁਕਾਮ ਹੈ, ਉਹਦੇ ਨਾਲ ਕੰਟੈਕਟ ਨਹੀਂ ਹੋਣਾ ਚਾਹੀਦਾ। ਤੇ ਘਰ ਦੀ, ਕੱਪੜਿਆਂ ਦੀ ਪਰਸਨਲ ਸਫਾਈ ਚਾਹੀਦੀ ਹੈ, ਪਾਣੀ ਦੀ, ਖਾਣੇ ਦੀ। ਤੇ ਇਹ ਪ੍ਰੀਕਾਸ਼ਨਸ ਜ਼ਿਆਦਾ ਇੰਪੋਰਟੈਂਟ ਨੇ ਫਰਸਟ ਟੂ ਥ੍ਰੀ ਮੰਥਸ 'ਚ।
ਤੇ ਇੱਥੇ
ਉਹਦੇ ਬਾਅਦ ਬੰਦਾ ਨਾਰਮਲ ਕਮਿਊਨਿਟੀ ਜਾ ਸਕਦਾ ਹੈ, ਨਾਰਮਲ ਲਾਈਫ ਲੀਡ ਕਰ ਸਕਦਾ ਹੈ। ਕੋਈ ਸਾਡੇ ਡਾਕਟਰ ਨੇ, ਸਰਜਨ ਨੇ, ਕੋਈ ਲਾਇਰ ਨੇ, ਕੋਈ ਪੁਲਿਸ ਅਫਸਰ ਨੇ, ਸਾਰੇ ਲੋਕ ਆਪਣਾ ਕੰਮ ਕਰਦੇ ਟ੍ਰਾਂਸਪਲਾਂਟ ਕਰਾ ਕੇ।
ਸਰ, ਇੱਥੇ ਮਾਸਕ ਲਗਾਉਣਾ ਜ਼ਰੂਰੀ ਹੈ?
ਉਹ ਅਸੀਂ ਮਾਸਕ ਨੂੰ ਖਾਲੀ ਫਰਸਟ ਪੰਦਰਾਂ ਡੇਜ਼ ਜਿਹੜੇ ਹਸਪੀਟਲ 'ਚ ਹੁੰਦੇ, ਉਹਦੇ 'ਚ ਇਨਸਿਸਟ ਕਰਨੇ ਆ, ਉਹਦੇ ਬਾਅਦ ਜ਼ਰੂਰੀ ਨਹੀਂ ਹੈ।
ਸਰ, ਇਹਦਾ ਪੈਕੇਜ ਕਿੰਨਾ ਫਿਰ ਹੁੰਦਾ?
ਪੈਕੇਜ, ਸੋ liver ਟ੍ਰਾਂਸਪਲਾਂਟ ਦਾ ਕਾਸਟ ਹੈ ਕੋਈ ਬਾਈ ਕੁ ਲੱਖ ਹੈਗਾ ਅਡਲਟਸ ਦੇ ਵਿੱਚ ਤੇ ਉੱਨੀ ਲੱਖ ਹੈਗਾ ਬੱਚਿਆਂ ਵਾਸਤੇ।
ਡਾਕਟਰ ਸਾਹਿਬ, ਸਿੰਪਟਮਸ ਕੀ ਹੈ ਜੀ ਇਹਦੇ liver disease ਦੇ?
liver ਦੇ ਵਿੱਚ ਨਾ ਬਹੁਤ ਰਿਜ਼ਰਵ ਹੁੰਦਾ ਹੈ ਤੇ ਰਿਜ਼ਰਵ ਦਾ ਮਤਲਬ ਹੈ ਕਿ ਜਦੋਂ ਪੰਜਾਹ ਪਰਸੈਂਟ ਚਾਲੀ ਪਰਸੈਂਟ liver ਡੈਮੇਜ ਹੋ ਜਾਂਦਾ ਹੈ ਤੇ ਪਤਾ ਵੀ ਨਹੀਂ ਚੱਲਦਾ ਕਿਸੇ ਨੂੰ, unless you test for another reason. ਕੋਈ ਕੋਈ ਪੇਟ ਦਰਦ ਹੋਈ, ਕੋਈ ਹੋਰ ਕਾਰਨ ਨਾਲ ਤੁਸੀਂ ਅਲਟਰਾਸਾਊਂਡ ਕੀਤਾ, ਉਹਦੇ ਵਿੱਚ liver disease ਪਤਾ ਚੱਲ ਜਾਂਦੀ ਹੈ, ਲੇਕਿਨ ਅਰਲੀ ਸਟੇਜ ਵਿੱਚ ਅਦਰਵਾਈਜ਼ ਪਤਾ ਨਹੀਂ ਚੱਲਦੀ, and many of the patients here will tell you that. So late stages ਦੇ ਵਿੱਚ ਜੌਂਡਿਸ ਹੋ ਜਾਂਦਾ ਹੈ, ਮਤਲਬ ਅੱਖਾਂ ਦਾ ਪੀਲਾਪਨ ਆ ਜਾਂਦਾ ਹੈ, ਟਾਇਰਡਨੈਸ ਆਉਂਦੀ ਹੈ, ਅਨੀਮੀਆ ਆਉਂਦਾ ਹੈ, ਫਟੀਗ ਆਉਂਦਾ ਹੈ, ਅ, ਅ, ਲੱਤਾਂ 'ਚ ਸੁਜਨ ਆ ਸਕਦੀ ਹੈ, ਪੇਟ 'ਚ ਸੂਜਨ ਆ ਸਕਦੀ ਹੈ, ਪਾਣੀ ਇਕੱਠਾ ਹੋ ਜਾਂਦਾ ਹੈ ਸਰੀਰ ਦੇ ਵਿੱਚ। ਤੇ ਫਿਰ ਅ, ਹੋਰ ਲੇਟ ਸਟੇਜ ਹੋ ਜਾਏ ਤੇ ਉਲਟੀ ਦੇ ਵਿੱਚ ਤੇ ਮੋਸ਼ਨ ਦੇ ਵਿੱਚ ਬਲੱਡ ਆ ਸਕਦਾ ਹੈ, ਬਲੀਡਿੰਗ ਹੋ ਜਾਂਦੀ ਹੈ ਤੇ ਦਿਮਾਗ ਦੇ ਵਿੱਚ liver ਫੇਲਿਅਰ ਦਾ ਇਫੈਕਟ ਹੋ ਸਕਦਾ ਹੈ, ਕਿਉਂਕਿ liver ਜਿਹੜੀ ਡੀਟੌਕਸੀਫਾਈ ਕਰਦਾ ਹੈ, ਉਹ ਕਰ ਨਹੀਂ ਪਾਉਂਦਾ ਹੈ ਤੇ ਉਹ ਟੌਕਸਿਨ ਸਾਰੇ ਬ੍ਰੇਨ 'ਚ ਪਹੁੰਚ ਜਾਂਦੇ ਹੈ ਤੇ ਉਹਦੇ ਨਾਲ ਡਰਾਊਜ਼ੀਨੈਸ, ਕਨਫਿਊਜ਼ਨ, ਕੋਮਾ ਹੋ ਸਕਦਾ ਹੈ। ਇਹ ਸਾਰੇ ਸਿੰਪਟਮਸ ਹੁੰਦੇ ਨੇ, but these are pretty late, these are not early.
Punjab ਦੇ ਵਿੱਚ ਅਲਕੋਹਲ ਦੀ ਕੰਜ਼ੰਪਸ਼ਨ ਬਹੁਤ ਜ਼ਿਆਦਾ ਤੇ ਇੱਥੇ
ਆਪਣਾ ਨਾਮ ਦੱਸ ਕੇ।
ਹਾਂਜੀ।
ਸਰ, ਆਪਣਾ ਨਾਮ ਦੱਸ ਕੇ ਤੇ ਅੱਜ ਦੀ ਪ੍ਰੈਸ ਕਾਨਫਰੰਸ। ਹਾਂਜੀ ਸਰ, ਰੈਡੀ।
ਜੀ ਸਰ, ਜੀ ਸਰ, ਆਪਣਾ ਨਾਮ ਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ ਉਸ ਬਾਰੇ ਥੋੜੀ ਡਿਟੇਲ ਕਰ।
ਹਾਂਜੀ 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 ਮੈਂ ਡਾਕਟਰ ਅਰਵਿੰਦਰ ਸੋਇਨਾ, Chairman and Chief Surgeon, Medanta Institute of Liver Transplantation, ਤੇ ਅ, ਅਸੀਂ ਅੱਜ ਇੱਥੇ ਮਿਲ ਰਹੇ ਹਾਂ। ਮੇਦਾਂਤਾ ਹਸਪੀਟਲ ਤੇ ਹਰਤੇਜ ਹਸਪੀਟਲ ਕੋਲੈਬੋਰੇਟ ਕਰ ਰਹੇ ਨੇ ਤੇ ਇੱਕ ਐਡਵਾਂਸਡ liver diseases ਦੇ ਟ੍ਰੀਟਮੈਂਟ ਵਾਸਤੇ liver ਕਲੀਨਿਕ ਸ਼ੁਰੂ ਕਰ ਰਹੇ ਹਾਂ ਜੀ। ਸੋ ਅੰਮ੍ਰਿਤਸਰ ਨਾਲ ਸਾਡੀ ਬਹੁਤ ਪੁਰਾਣੀ ਐਸੋਸੀਏਸ਼ਨ ਹੈ। ਇੱਥੇ ਕਈ ਸੌ ਲੋਕ ਸਾਡੇ ਕੋਲੋਂ ਟ੍ਰਾਂਸਪਲਾਂਟ ਕਰਾ ਕੇ ਗਏ ਨੇ ਆਪਣੀ ਸੀਰੀਅਸ liver disease ਵਾਸਤੇ ਤੇ liver ਕੈਂਸਰ ਵਾਸਤੇ। ਉਹਨਾਂ ਚੋਂ ਕੁਝ ਲੋਕਾਂ ਨੂੰ ਅਸੀਂ ਬੁਲਾਇਆ ਹੋਇਆ ਹੈ, ਜਿਹੜੇ ਹੁਣ ਤਿੰਨ ਸਾਲ, ਪੰਜ ਸਾਲ, ਦਸ, ਪੰਦਰਾਂ ਸਾਲ ਹੋ ਗਏ ਟ੍ਰਾਂਸਪਲਾਂਟ ਨੂੰ ਤੇ ਉਹ ਲੋਕ ਆਪਣੀ ਲਾਈਫ ਨਾਰਮਲ ਲੀਡ ਕਰ ਰਹੇ ਨੇ। ਤੇ ਇਹੀ ਅਨਾਉਂਸ ਕਰਨਾ ਸੀ ਕਿ ਇਹ liver ਕਲੀਨਿਕ ਹੁਣ ਚਾਲੂ ਹੋ ਗਈ ਹੈ ਫॉर ਐਡਵਾਂਸ liver ਟ੍ਰੀਟਮੈਂਟ, ਤਾਂ ਕਿ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ ਤੇ ਨੇੜੇ ਏਰੀਆਜ਼ ਜਿਹੜੇ ਹੈਗੇ ਪੰਜਾਬ ਦੇ ਜਿਹੜੇ ਲੋਕ ਨੇ, ਉਹ liver ਟ੍ਰੀਟਮੈਂਟ ਅਵੇਲ ਕਰ ਪਾਣ। ਕੰਸਲਟੇਸ਼ਨ ਇੱਥੇ ਹੀ ਹੋ ਜਾਏ, ਚਾਹੇ ਆਪਰੇਸ਼ਨ ਤੇ ਚਾਹੇ ਦਵਾਈਆਂ ਦੀ ਲੋੜ ਹੈ ਤੇ ਉਹਦੇ ਪਹਿਲੇ ਵੀ ਕੰਸਲਟੇਸ਼ਨ ਹੋ ਜਾਏਗੀ ਤੇ ਆਪਰੇਸ਼ਨ ਦੇ ਬਾਅਦ ਵੀ ਫਾਲੋ ਅਪ ਵੀ ਹੋ ਜਾਏਗਾ। ਤੇ ਦੂਸਰੀ ਚੀਜ਼ ਹੈ ਕਿ ਮੈਂ ਕਹਿਣਾ ਚਾਹਾਂਗਾ ਕਿ liver disease ਦੀ ਪ੍ਰੀਵੈਂਸ਼ਨ ਦਾ ਥੋੜਾ ਅਵੇਅਰਨੈਸ ਪਬਲਿਕ ਨੂੰ ਹੋਣੀ ਚਾਹੀਦੀ ਹੈ ਜੀ। ਤੇ liver disease ਜਿਹੜੀ ਅਡਲਟਸ ਦੇ ਵਿੱਚ ਹੁੰਦੀ ਹੈ, ਉਹ ਚਾਰ ਕਾਰਨ ਹੁੰਦੇ ਆ। ਇੱਕ ਹੁੰਦਾ ਹੈ ਐਲਕੋਹਲਿਕ liver disease, ਜਿਹੜਾ ਐਲਕੋਹਲ ਦਾ ਸੇਵਨ ਜ਼ਿਆਦਾ ਕੀਤਾ ਜਾਵੇ ਤੇ ਉਹਦੇ ਨਾਲ liver ਖਰਾਬ ਹੋ ਜਾਂਦਾ ਹੈ। ਦੂਜਾ non alcoholic fatty liver disease, ਜਿਹੜੀ ਜਿਹੜੇ ਡਾਇਬਟਿਕਸ ਹੁੰਦੇ ਨੇ, ਸਪੈਸ਼ਲੀ ਅਨਕੰਟਰੋਲਡ ਡਾਇਬੀਟੀਜ਼ ਨਾਲ ਜਾਂ ਲਿਪਿਡਸ ਦੀ, ਕੋਲੇਸਟ੍ਰੋਲ ਦੀ ਖਰਾਬੀ ਨਾਲ ਜਾਂ ਮੋਟਾਪੇ ਨਾਲ ਜਾਂ ਪੂਅਰ ਲਾਈਫਸਟਾਈਲ ਨਾਲ or a combination of all these factors, ਉਹਦੇ ਨਾਲ ਹੁੰਦੀ ਹੈ। ਤੀਜੀ ਜਿਹੜੀ ਡਿਜ਼ੀਜ਼ liver ਦੀ ਹੁੰਦੀ ਹੈ, ਉਹ ਹੈਪੇਟਾਈਟਿਸ ਸੀ, ਚੌਥਾ ਹੈਪੇਟਾਈਟਿਸ ਬੀ। ਇਹ ਚਾਰੋਂ ਡਿਜ਼ੀਜ਼ਸ ਐਕਚੁਅਲੀ ਪ੍ਰੀਵੈਂਟੇਬਲ ਨੇ।
ਐਲਕੋਹਲ ਆਫ ਕੋਰਸ ਜ਼ਿਆਦਾ ਨਾ ਲਿੱਤੀ ਜਾਵੇ, non alcoholic disease, diabetes control ਹੋਵੇ, weight control ਹੋਵੇ, ਲਿਪਿਡਸ ਕੰਟਰੋਲ ਹੋਣ। ਹੈਪੇਟਾਈਟਿਸ ਸੀ ਤੇ ਬੀ ਦਾ ਦਵਾਈਆਂ ਨਾਲ ਇਲਾਜ ਹੈ ਜੇ ਅਰਲੀ ਸਟੇਜ ਤੇ ਪਕੜੀ ਜਾਵੇ, ਤੇ ਹੈਪੇਟਾਈਟਿਸ ਬੀ ਦਾ ਵੈਕਸੀਨੇਸ਼ਨ ਹੈ ਜਿਹੜਾ ਸਭ ਨੂੰ ਲੱਗਣਾ ਚਾਹੀਦਾ। ਸੋ ਇਹ ਤਰੀਕੇ ਨੇ liver disease ਪ੍ਰੀਵੈਂਟ ਕਰਨ ਦੇ। liver disease ਪ੍ਰੀਵੈਂਟ ਕਰਨਾ ਮਤਲਬ liver ਕੈਂਸਰ ਵੀ ਪ੍ਰੀਵੈਂਟ ਕਰਨਾ ਹੁੰਦਾ ਹੈ, ਕਿਉਂਕਿ liver ਕੈਂਸਰ liver ਦੀ ਖਰਾਬੀ ਦੇ ਵਿੱਚ ਹੀ ਪੈਦਾ ਹੁੰਦਾ ਹੈ। ਤੇ ਜੇ ਇਹ liver disease ਵੱਧ ਜਾਵੇ, ਫਿਰ ਇਹ ਵੀ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਹੈ ਕਿ liver ਟ੍ਰਾਂਸਪਲਾਂਟ ਬਹੁਤ ਹੀ ਸਕਸੈਸਫੁਲ ਆਪਰੇਸ਼ਨ ਹੈ ਤੇ liver ਟ੍ਰਾਂਸਪਲਾਂਟ ਨਾਲ ਜ਼ਿੰਦਗੀ, ਬੰਦੇ ਦੀ ਜ਼ਿੰਦਗੀ ਤੇ ਬੰਦੇ ਦੀ ਫੈਮਿਲੀ ਦੀ ਜ਼ਿੰਦਗੀਆਂ ਚੇਂਜ ਹੁੰਦੀਆਂ ਨੇ। ਉਹ ਤੁਸੀਂ ਆਪਣੇ ਸਾਹਮਣੇ ਦੇਖਿਆ ਹੀ ਹੈ। ਸੋ liver ਟ੍ਰਾਂਸਪਲਾਂਟ ਕਿਸ ਤਰ੍ਹਾਂ ਹੁੰਦਾ ਹੈ? liver ਟ੍ਰਾਂਸਪਲਾਂਟ ਹੁੰਦਾ ਹੈ ਕਿ ਇੱਕ ਡੋਨਰ ਚਾਹੀਦਾ ਹੁੰਦਾ liver ਦਾ। ਉਹ ਜੇ ਬ੍ਰੇਨ ਡੈਡ ਪਰਸਨ ਹੋਵੇ, ਯਾਨੀ ਕਿ ਆਈਸੀਯੂ ਦੇ, ਨਿਊਰੋ ਆਈਸੀਯੂ ਦੇ ਵਿੱਚ ਬ੍ਰੇਨ ਦੀ ਇੰਜਰੀ ਹੋ ਨਾਲ ਉਹ ਪਏ ਹੋਏ ਨੇ, ਇਲਾਜ ਨਾਲ ਠੀਕ ਨਹੀਂ ਹੋਏ, ਬ੍ਰੇਨ ਡੈਥ ਹੋ ਗਈ, ਤੇ ਫੈਮਿਲੀ ਉਹਨਾਂ ਦੇ ਆਰਗਨਸ ਡੋਨੇਟ ਕਰ ਸਕਦੀ ਹੈ, ਉਹਨੂੰ ਕਹਿੰਦੇ ਕੈਡਾਵਰਿਕ ਡੋਨੇਸ਼ਨ। ਦੂਜਾ ਹੁੰਦਾ ਹੈ ਲਿਵਿੰਗ ਪਰਸਨ ਆਪਣਾ ਅੱਧਾ liver ਦਿੰਦਾ ਹੈ, ਉਹਨੂੰ ਕਹਿੰਦੇ ਲਿਵਿੰਗ ਡੋਨੇਸ਼ਨ। ਇੰਡੀਆ ਦੇ ਵਿੱਚ ਅੱਸੀ ਪਰਸੈਂਟ, ਪਚਾਸੀ ਪਰਸੈਂਟ ਲਿਵਿੰਗ ਡੋਨੇਸ਼ਨ ਹੁੰਦੀ ਹੈ ਤੇ ਦਸ ਪੰਦਰਾਂ ਵੀਹ ਪਰਸੈਂਟ ਡਿਸੀਜ਼ਡ ਡੋਨੇਸ਼ਨ ਹੁੰਦੀ ਹੈ ਔਰ ਕੈਡਾਵਰਿਕ ਡੋਨੇਸ਼ਨ ਹੁੰਦੀ ਹੈ। ਤੇ ਲਿਵਿੰਗ ਡੋਨਰ ਹੋਣਾ ਫੈਮਿਲੀ ਦਾ ਜ਼ਰੂਰੀ ਹੈ, ਅਠਾਰਾਂ ਤੋਂ ਪਚਵੰਜਾ ਏਜ ਹੋਵੇ, ਓਵਰਵੇਟ ਨਾ ਹੋਣ ਤੇ ਬਲੱਡ ਗਰੁੱਪ ਮੈਚਿੰਗ ਹੋਵੇ। ਤੇ ਇਹੋ ਜਿਹੇ ਇਨਸਾਨ ਆਪਣਾ ਅੱਧਾ liver ਦੇ ਕੇ ਪੰਜ ਛੇ ਦਿਨ ਚ ਘਰ ਚਲੇ ਜਾਂਦੇ ਆ, ਡਿਸਚਾਰਜ ਹੋ ਜਾਂਦੇ ਆ। ਮਹੀਨੇ ਚ ਉਹਨਾਂ ਦੀ ਲਾਈਫ ਨਾਰਮਲ ਆ ਜਾਂਦੀ ਹੈ, ਕੋਈ ਦਵਾਈਆਂ ਨਹੀਂ ਚੱਲਦੀਆਂ, ਕੋਈ ਫੋਲੋ ਅਪ ਨਹੀਂ ਚੱਲਦਾ। ਤਾਂ living donation is completely safe. ਤੇ ਅੱਜ ਕੱਲ੍ਹ ਅਸੀਂ ਰੋਬੋਟਿਕ ਸਰਜਰੀ ਨਾਲ ਬਿਨਾਂ ਸਕਾਰ ਦੇ ਲਿਵਿੰਗ ਡੋਨੇਸ਼ਨ liver ਦੀ ਕਰਨੇ ਆ। ਉਹ ਪੇਸ਼ੈਂਟ ਜਿਨ੍ਹਾਂ ਨੇ ਕਰਾਈ ਹੈ, ਉਹ ਵੀ ਇੱਥੇ ਹੈਗੇ ਨੇ। ਤੇ ਪੇਸ਼ੈਂਟ ਦਾ ਕਿਸ ਤਰ੍ਹਾਂ ਹੁੰਦਾ ਹੈ? ਪੇਸ਼ੈਂਟ ਨੂੰ ਪੂਰਾ liver ਅਸੀਂ ਕੱਢ ਦਿੰਦੇ ਆ ਤੇ ਰਾਈਟ ਸਾਈਡ ਦਾ ਜਿਹੜਾ ਡੋਨਰ ਦਾ liver ਹੈ, ਉਹ ਲਗਾ ਦਿੰਦੇ ਆ। ਉਹਦੇ ਬਾਅਦ ਦਸ ਪੰਦਰਾਂ ਦਿਨ ਚ ਉਹਨਾਂ ਦਾ ਡਿਸਚਾਰਜ ਹੋ ਜਾਂਦਾ ਹੈ, ਦੋ ਮਹੀਨੇ ਚ ਉਹਨਾਂ ਦੀ ਲਾਈਫ ਨਾਰਮਲ ਆ ਜਾਂਦੀ ਹੈ। ਹਰ ਤਰੀਕੇ ਨਾਲ ਚੱਲਣਾ ਫਿਰਨਾ, ਖਾਣਾ ਪੀਣਾ, personal life, working, travelling, driving, ਹਰ ਚੀਜ਼ ਬੰਦਾ ਕਰ ਸਕਦਾ ਹੈ। ਲੇਕਿਨ ਇੱਕ ਜਾਂ ਦੋ ਦਵਾਈ ਹਮੇਸ਼ਾ ਖਾਣੀ ਪੈਂਦੀ ਹੈ ਤੇ ਫੋਲੋ ਅਪ ਵੀ ਕਰਨਾ ਪੈਂਦਾ ਹੈ, ਲੇਕਿਨ ਲਾਈਫ ਨਾਰਮਲ ਚੱਲਦੀ ਹੈ। ਤੁਸੀਂ ਪੰਜ ਛੇ ਲੋਕਾਂ ਨੂੰ ਮਿਲਿਓ ਅੱਜ ਤੇ ਸਭ ਦੀ ਲਾਈਫ ਨਾਰਮਲ ਚੱਲ ਰਹੀ ਹੈ। ਤੇ ਇਹੀਓ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ ਜਨਤਾ ਤੱਕ, ਤੁਸੀਂ ਇਹ ਪਹੁੰਚਾਓ ਆਪਣੇ ਚੈਨਲ ਦੇ ਦੁਆਰਾ। So thank you very much for being with us.
sir, ਇੱਥੇ Precaution ਕੀ ਕੀ ਲੈਣੇ ਪੈਂਦੇ ਆ?
ਟ੍ਰਾਂਸਪਲਾਂਟ ਦੇ ਬਾਅਦ ਜੀ ਇਸ ਤਰ੍ਹਾਂ ਹੈ ਕਿ ਪਹਿਲੇ ਤਿੰਨ ਮਹੀਨੇ ਥੋੜੇ ਕ੍ਰਿਟੀਕਲ ਹੁੰਦੇ ਆ, ਉਹਦੇ 'ਚ ਇਨਫੈਕਸ਼ਨ ਦਾ ਰਿਸਕ ਹੁੰਦਾ ਹੈ ਤੇ ਉਹ ਥੋੜਾ ਜਿਹਾ ਪ੍ਰੋਟੈਕਟਿਡ ਐਟਮੋਸਫੇਅਰ 'ਚ ਰਹਿਣਾ ਹੁੰਦਾ ਹੈ। ਇਹ ਨਹੀਂ ਹੈ ਕਿ ਆਈਸੀਯੂ ਬਣਾਉਣਾ ਘਰ 'ਚ, ਨਾਰਮਲ ਘਰ ਤੁਸੀਂ ਰਹਿ ਸਕਦੇ ਹੋ, ਲੇਕਿਨ ਬਹੁਤ ਜ਼ਿਆਦਾ ਜਿਹੜਾ ਜਿਹਨੂੰ ਇਨਫੈਕਸ਼ਨ ਹੈ, ਧੂਲ ਮਿੱਟੀ 'ਚ ਨਹੀਂ ਜਾਣਾ। ਜੇ ਕੋਈ ਇਨਫੈਕਸ਼ਨ ਹੈ, ਖਾਂਸੀ ਜ਼ੁਕਾਮ ਹੈ, ਉਹਦੇ ਨਾਲ ਕੰਟੈਕਟ ਨਹੀਂ ਹੋਣਾ ਚਾਹੀਦਾ। ਤੇ ਘਰ ਦੀ, ਕੱਪੜਿਆਂ ਦੀ ਪਰਸਨਲ ਸਫਾਈ ਚਾਹੀਦੀ ਹੈ, ਪਾਣੀ ਦੀ, ਖਾਣੇ ਦੀ, ਤੇ ਇਹ ਪ੍ਰੀਕਾਸ਼ਨਸ ਜ਼ਿਆਦਾ ਇੰਪੋਰਟੈਂਟ ਨੇ ਫਰਸਟ ਟੂ ਥ੍ਰੀ ਮੰਥਸ 'ਚ।
ਤੇ ਇੱਥੇ
ਉਹਦੇ ਬਾਅਦ ਬੰਦਾ ਨਾਰਮਲ ਕਮਿਊਨਿਟੀ ਜਾ ਸਕਦਾ ਹੈ, ਨਾਰਮਲ ਲਾਈਫ ਲੀਡ ਕਰ ਸਕਦਾ ਹੈ। ਕੋਈ ਸਾਡੇ ਡਾਕਟਰ ਨੇ, ਸਰਜਨ ਨੇ, ਕੋਈ ਲਾਇਰ ਨੇ, ਕੋਈ ਪੁਲਿਸ ਅਫਸਰ ਨੇ, ਸਾਰੇ ਲੋਕ ਆਪਣਾ ਕੰਮ ਕਰਦੇ ਟ੍ਰਾਂਸਪਲਾਂਟ ਕਰਾ ਕੇ।
ਸਰ, ਇੱਥੇ ਮਾਸਕ ਲਗਾਉਣਾ ਜ਼ਰੂਰੀ ਹੈ?
ਉਹ ਅਸੀਂ ਮਾਸਕ ਨੂੰ ਖਾਲੀ ਫਰਸਟ ਫਿਫਟੀਨ ਡੇਜ਼ ਜਿਹੜੇ ਹਸਪੀਟਲ 'ਚ ਹੁੰਦੇ, ਉਹਦੇ 'ਚ ਇਨਸਿਸਟ ਕਰਨੇ ਆ ਦੀ ਹੈ। ਤੇ ਜਿਹੜਾ ਕਾਮਨੈਸਟ ਰੀਜ਼ਨ ਹੈ ਬੱਚਿਆਂ ਦੇ liver disease ਦਾ, ਉਹਨੂੰ ਕਹਿੰਦੇ ਬਿਲੀਅਰੀ ਅਟਰੀਜ਼ੀਆ। ਸੋ ਬਿਲੀਅਰੀ ਅਟਰੀਜ਼ੀਆ ਦਾ ਮਤਲਬ ਹੈ ਕਿ ਜਿਹੜਾ liver ਹੁੰਦਾ ਸਾਡਾ, ਉਹਦੇ 'ਚ ਬਾਈਲ ਚੈਨਲਸ ਹੁੰਦੇ ਆ। It's like a tree, ਤੇ ਪੇੜ ਜਿਹਾ ਹੁੰਦਾ ਹੈ, ਉਹਦੇ ਬ੍ਰਾਂਚਸ ਦੇ ਵਿੱਚ ਬਾਈਲ ਸਿਕਰੀਟ ਹੋ ਕੇ ਇੱਕ ਮੇਨ ਸ਼ਾਖਾ ਜਿਹੜੀ ਹੁੰਦੀ ਹੈ, ਉਹਨੂੰ ਕਹਿੰਦੇ ਬਾਈਲ ਡਕਟ। ਉਹਦੇ 'ਚ ਆਉਂਦਾ ਹੈ, ਫਿਰ ਉਹ ਬਾਈਲ ਡਕਟ ਆਂਤ 'ਚ ਡਰੇਨ ਕਰਦਾ ਹੈ, ਉਹਦੇ ਨਾਲ ਡਾਈਜੈਸ਼ਨ ਹੁੰਦੀ ਹੈ। ਸੋ ਉਹ ਬਾਈਲ ਦੇ ਜਿਹੜੇ ਚੈਨਲਸ ਨੇ, ਉਹ ਜਿਹੜਾ ਟਰੀ ਹੈ, ਉਹ ਡਿਫਾਰਮਡ ਹੁੰਦਾ ਹੈ, ਖਰਾਬ ਹੁੰਦਾ ਹੈ ਬੱਚਿਆਂ 'ਚ। ਇਹ ਜਿਹੜੇ ਬਿਲਰੀ ਅਟਰੀਜ਼ੀਆ ਵਾਲੇ ਬੱਚੇ ਹੁੰਦੇ ਆ, ਇਹਨਾਂ 'ਚੋਂ ਬਿਲਰੀ ਟਰੀ ਖਰਾਬ ਹੈ। ਉਹਦੇ ਨਾਲ ਫਿਰ ਉਹ ਬਾਈਲ ਸਿਕਰੀਟ ਨਹੀਂ ਹੁੰਦੀ, liver 'ਚ ਇਕੱਠੀ ਹੋ ਜਾਂਦੀ ਹੈ, liver ਨੂੰ ਡੈਮੇਜ ਕਰਦੀ ਹੈ ਤੇ ਉਹ ਸਿਰੋਸਿਸ ਹੋ ਜਾਂਦਾ ਹੈ। Cirrhosis means scarring of the liver. ਉਹ ਕਿਸੇ ਵੀ ਕਾਰਨ ਨਾਲ ਹੋ ਸਕਦਾ ਹੈ, ਅਡਲਟਸ 'ਚ ਵੀ, ਬੱਚਿਆਂ 'ਚ ਵੀ। ਸੋ ਐਨੀਵੇ, ਬੱਚਿਆਂ 'ਚ liver ਫੇਲਿਅਰ ਬਿਲਰੀ ਅਟਰੀਜ਼ੀਆ ਕਰਕੇ ਹੁੰਦਾ ਹੈ ਸੱਠ ਪਰਸੈਂਟ। ਰਿਮੇਨਿੰਗ ਚਾਲੀ ਪਰਸੈਂਟ ਜਿਹੜਾ liver ਫੇਲਿਅਰ ਬੱਚਿਆਂ 'ਚ ਹੁੰਦਾ ਹੈ, ਛੋਟੇ ਬੱਚਿਆਂ 'ਚ, ਲੈਸ ਦੈਨ ਥ੍ਰੀ ਇਅਰਸ, ਉਹ ਮੈਟਾਬੋਲਿਕ ਕੰਡੀਸ਼ਨਸ ਕਰਕੇ ਹੁੰਦਾ ਹੈ, ਜਿਹਦੇ 'ਚ liver 'ਚ ਇੱਕ ਪਾਰਟਿਕੂਲਰ ਐਂਜ਼ਾਈਮ ਨਹੀਂ ਬਣਦੀ, liver 'ਚ ਕੋਈ ਐਂਜ਼ਾਈਮ ਦਾ ਡਿਫੈਕਟ ਹੈ ਤੇ ਉਹਦੇ ਨਾਲ ਫਿਰ ਟੌਕਸਿਕ ਮੈਟਾਬੋਲਾਈਟਸ ਅਕਿਊਮੂਲੇਟ ਹੋ ਜਾਂਦੇ ਆ ਤੇ ਉਹ liver ਨੂੰ, ਬਾਕੀ ਆਰਗਨਸ ਨੂੰ ਖਰਾਬ ਕਰਦੇ ਆ।